ਜੰਤਾਹ।
ਕਿਵੇਂ ਸਰਾਂ ਸਮੁੰਦਰਾਂ ਦੇ ਅੰਦਰ ਤੇ ਕਿਵੇਂ ਮੇਰ ਪਰਬਤਾਂ ਦੇ ਅੰਦਰ ਸਭ ਜੀਵ ਜੰਤੂਆਂ ਦੀ ਰੱਖਿਆ ਸੰਭਾਲ ਵਾਹਿਗੁਰੂ ਕਰਦਾ ਹੈ। ਵੇਖ ਲਓ, ਇਹ ਕਿੱਡੀ ਵੱਡੀ ਕਾਰ ਹੈ ਪਰਮੇਸ਼ਰ ਦੀ। ਕਹਿੰਦੇ ਮੂਸੇ ਪੈਗੰਬਰ ਨੇ ਕਿਹਾ ਸੀ, ਮਹਾਰਾਜ ਮੈਨੂੰ ਦਿਓ ਇਹ ਕਾਰ, ਮੈਂ ਸਭ ਨੂੰ ਰੋਜੀ ਦੇਊਂ। ਮਹਾਰਾਜ ਕਹਿੰਦੇ, ਚੰਗਾ ਬਈ, ਤੂੰ ਦੇ ਲੈ ਰੋਜੀ। ਉਹਨੇ ਇੱਕ ਸੂਰ ਨੂੰ ਰੋਜੀ ਨਾ ਦਿੱਤੀ ਤੇ ਇੱਕ ਇਹੋ ਜਿਹਾ ਮੰਦ ਕਰਮੀ ਜਿਹੜਾ ਕਬਰ ਚੋਂ ਇਸਤਰੀ ਨੂੰ ਕੱਢ ਕੇ ਮੰਦ ਕਰਮ ਕਰ ਰਿਹਾ ਸੀ, ਉਹਨੂੰ ਮੰਦਾ ਜਾਣ ਕੇ ਉਹਨੂੰ ਰੋਜੀ ਨਾ ਦਿੱਤੀ। ਤੇ ਫਿਰ ਅਗਲੇ ਦਿਨ ਜਦੋਂ ਪਹਾੜੀ ਤੇ ਗਏ ਜਿੱਥੇ ਖੁਦਾ ਦਾ ਜਲਵਾ ਹੁੰਦਾ ਸੀ, ਉਹ ਹੋਵੇ ਨਾ, ਕਹਿਣ ਲੱਗਾ, ਮਹਾਰਾਜ ਮੈਨੂੰ ਕਿਉਂ ਨਹੀਂ ਅੱਲਾ ਅੱਜ ਦੀਦਾਰ ਹੁੰਦਾ? ਫਿਰ ਅੱਲਾ ਨੇ ਕਿਹਾ ਕਿ ਵੀ ਤੂੰ ਰੋਜੀ ਦੀ ਜਿਹੜੀ ਕਾਰ ਹੈ ਉਹ ਪੂਰੀ ਨਹੀਂ ਕੀਤੀ। ਕਹਿੰਦਾ, ਮਹਾਰਾਜ ਪੂਰੀ ਕੀਤੀ ਹੈ। ਕਹਿੰਦੇ ਵੀ ਤੂੰ ਇੱਕ ਮੰਦ ਕਰਮੀ ਨੂੰ ਭੋਜਨ ਨਹੀਂ ਦਿੱਤਾ, ਫਿਰ ਤੂੰ ਸੂਰ ਨੂੰ। ਕਹਿੰਦਾ, ਮਹਾਰਾਜ ਤੇ ਬਦ ਵੇਖੋ ਗੰਦਗੀ ਖਾਣੀ ਤੇ ਉਹ ਤੇ ਮੰਦ ਕਰਮੀ ਸੀ। ਮਹਾਰਾਜ ਕਹਿੰਦੇ ਵੀ ਮੂਸਿਆ, ਤੈਨੂੰ ਰੋਜੀ ਦੇਣ ਦੀ ਕਾਰ ਦਿੱਤੀ ਹੈ, ਲੋਕਾਂ ਦੇ ਕਰਮ ਵਿਚਾਰਨ ਦੀ ਕਾਰ ਨਹੀਂ ਦਿੱਤੀ ਹੈ। ਵਾਹਿਗੁਰੂ ਜੀ ਸਭ ਦੇ ਕਰਮ ਵੇਖਦੇ ਆ, ਪਰ ਰੋਜੀ ਦੇਣੋਂ ਨਹੀਂ ਹਟਦੇ। ਇੱਥੇ ਕਰਕੇ ਮਹਾਰਾਜ ਕਿਹਾ, ਅਤ ਢੀਠ ਕਰਮ। ਇਹ ਵਾਹਿਗੁਰੂ ਦਾ ਅਤ ਢੀਠਤਾਈ ਵਾਲਾ ਕਰਮ ਹੈ ਕਿ ਰੋਜੀ ਦੇਣੋਂ ਨਹੀਂ ਹਟਦਾ ਹੈ। ਅਕਿਰਤ ਘਣਾ ਹਰਿ ਪਾਲਦਾ ਪ੍ਰਭ ਨਾਨਕ ਸਦ ਬਖਸਿੰਦ। ਕਿਹੋ ਜਿਹਾ ਕੋਈ ਕਰਮ ਕਰਦਾ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇਣੋਂ ਨਹੀਂ ਹਟਦੇ ਹਨ, ਸਦਾ ਉਹਦੀ ਪ੍ਰਤਪਾਲਣਾ ਕਰਦੇ ਐ। ਮੂਸਾ ਕਹਿੰਦਾ, ਮਹਾਰਾਜ ਸਭ ਦੀ ਪ੍ਰਤਪਾਲਣਾ ਕਰਦੇ ਹੋ? ਮਹਾਰਾਜ ਕਹਿੰਦੇ, ਹਾਂ ਭਈ, ਕੋਈ ਸ਼ੱਕ ਵੈ? ਕਹਿੰਦਾ, ਚੰਗਾ ਮਹਾਰਾਜ, ਕੱਲ੍ਹ ਨੂੰ ਪੁੱਛਾਂਗਾ। ਆਪਣੀ ਟੋਪੀ ਵਿੱਚ ਕੀੜਾ ਲੁਕਾ ਕੇ ਲੈ ਗਿਆ। ਕਹਿੰਦਾ, ਮਹਾਰਾਜ ਵੇਖੋ ਇਹ ਕੀੜਾ। ਮਹਾਰਾਜ ਕਹਿੰਦੇ, ਵੇਖ ਗਹੁ ਦੇ ਨਾਲ। ਜਦੋਂ ਵੇਖਿਆ ਤੇ ਉਹਦੇ ਮੂੰਹ ਦੇ ਵਿੱਚ ਮਿੱਠਾ ਪਦਾਰਥ ਵੇਖ ਕੇ ਨਾ ਬੜਾ ਹੈਰਾਨ ਹੋਇਆ ਕਿ ਵਾਕਈ ਅੱਲਾ ਹੀ ਸਭ ਦੀ ਪ੍ਰਤਪਾਲਣਾ ਕਰ ਸਕਦਾ ਹੈ, ਜੀਵ ਨਹੀਂ ਕਰ ਸਕਦਾ ਹੈ। ਉਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਐ, ਚਾਹੇ ਸਮੁੰਦਰ ਨੇ, ਚਾਹੇ ਪਰਬਤ ਨੇ, ਚਾਹੇ ਖੁਸ਼ਕੀ ਹੈ, ਚਾਹੇ ਤੀਰਥਾਂ ਦੇ ਕੰਢੇ ਹੈ, ਚਾਹੇ ਤਲਾਬਾਂ ਦੇ ਕੰਢੇ ਹੈ, ਚਾਹੇ ਧਾਰਮਿਕ ਥਾਂ ਨੇ, ਪੁਰਖ ਨੇ, ਬਿਰਛ ਨੇ, ਚਾਰੇ ਖਾਣੀਆਂ ਹਨ। ਮਹਾਰਾਜ ਕਹਿੰਦੇ ਵੱਡੇ ਵੱਡੇ ਦੇਸ਼ ਨੇ, ਸਾਰਾ ਹੀ ਇੱਕ ਵੱਡਾ ਜਿਹੜਾ ਹੈ ਬ੍ਰਹਮੰਡ ਹੈ, ਇਹਦੇ ਅੰਦਰ ਮਹਾਰਾਜ ਕਹਿੰਦੇ ਸਭ ਦੀ ਪ੍ਰਤਪਾਲਣਾ ਮੇਰਾ ਵਾਹਿਗੁਰੂ ਕਰ ਰਿਹਾ ਤੇ ਕਿਵੇਂ ਕਰ ਰਿਹਾ ਉਹ ਆਪ ਹੀ ਜਾਣਦਾ ਹੈ। ਇਸ ਮਿੱਤ ਮਰਿਆਦਾ ਨੂੰ ਕੋਈ ਹੋਰ ਨਹੀਂ ਮਹਾਰਾਜ ਕਹਿੰਦੇ ਜਾਣ ਸਕਦਾ।